ਇਸ ਵੇਲੇ ਦੀ ਬੇਹੱਦ ਮਾੜੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਦੇਰ ਰਾਤ ਸਿਹਤ ਅਚਾਨਕ ਇੰਨੀ ਜ਼ਿਆਦਾ ਵਿਗੜ ਗਈ ਕਿ ਉੱਥੇ ਬੈਠੇ ਕਿਸਾਨ, ਉੱਥੇ ਬੈਠੇ ਡਾਕਟਰ ਸਭ ਦੇਖ ਕੇ ਹੈਰਾਨ ਹੋ ਗਏ, ਸਭ ਨੂੰ ਹੱਥਾਂ ਪੈਰਾਂ ਦੀ ਪੈ ਗਈ, ਡਾਕਟਰਾਂ ਨੂੰ ਵੀ ਕੁਝ ਸਮਝ ਨਹੀਂ ਆਇਆ। ਤਾਂ ਦੱਸ ਦਈਏ ਕਿ ਦੇਰ ਰਾਤ ਦੋ ਵਜੇ ਅਚਾਨਕ ਜਗਜੀਤ ਸਿੰਘ ਡੱਲੇਵਾਲ ਨੂੰ ਉਲਟੀਆਂ ਲੱਗ ਗਈਆਂ, ਪਾਣੀ ਤੱਕ ਵੀ ਉਹਨਾਂ ਨੂੰ ਨਹੀਂ ਪਚ ਰਿਹਾ। ਪਚਵੰਜਾ ਦਿਨ ਹੋ ਚੁੱਕੇ ਨੇ ਅੱਜ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ। ਤੇਰਾਂ ਫਰਵਰੀ ਤੋਂ ਮੋਰਚਾ ਲੱਗਿਆ, ਤੇਰਾਂ ਫਰਵਰੀ ਦੁਬਾਰਾ ਆਉਣ ਵਾਲੀ ਆ ਤੇ ਦੂਜੇ ਪਾਸੇ ਇੱਕ ਸੌ ਗਿਆਰਾਂ ਕਿਸਾਨ ਹੋਰ ਜਗਜੀਤ ਸਿੰਘ ਡੱਲੇਵਾਲ ਦੀ ਸਪੋਰਟ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠ ਗਏ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦੀ ਦੇਰ ਰਾਤ ਸਿਹਤ ਅਚਾਨਕ ਬਹੁਤ ਜ਼ਿਆਦਾ ਖਰਾਬ ਹੋ ਗਈ। ਤਾਂ ਹੁਣ ਵੀ ਸਰਕਾਰਾਂ ਨੂੰ, ਹਲੇ ਵੀ ਸਰਕਾਰਾਂ ਨੂੰ ਇਹ ਨਹੀਂ ਨਜ਼ਰ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਿੰਨੀ ਜ਼ਿਆਦਾ ਖਰਾਬ ਹੋ ਚੁੱਕੀ, ਜਾਂ ਫਿਰ ਜਿਹੜੇ ਘਰਾਂ ਦੇ ਵਿੱਚ ਲੋਕ ਬੈਠੇ ਨੇ ਜੋ ਸਰਕਾਰਾਂ ਦੇ ਉੱਤੇ ਦਬਾਅ ਬਣਾ ਸਕਦੇ ਨੇ, ਉਹਨਾਂ ਨੂੰ ਵੀ ਨਜ਼ਰ ਨਹੀਂ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਖਾਤਰ ਲੜਾਈ ਲੜ ਰਹੇ ਨੇ, ਆਪਣੀ ਜਾਨ ਜੋਖਿਮ ਦੇ ਵਿੱਚ ਪਾ ਰਹੇ ਨੇ, ਆਪਣੀ ਜਾਨ ਤਲੀ ਤੇ ਧਰ ਰਹੇ ਨੇ ਸਿਰਫ ਆਪਣੇ ਕਿਸਾਨਾਂ ਦੇ ਲਈ। ਤਾਂ ਦੇਰ ਰਾਤ ਕੀ ਹਾਲਾਤ ਰਹੇ ਉੱਥੇ ਬੈਠੇ ਕਿਸਾਨਾਂ ਦੇ ਵੱਲੋਂ ਪੂਰੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਮਾਂ ਅਠਾਰਾਂ ਜਨਵਰੀ, ਸੁਬਾਹ ਦੇ ਰਾਤ ਦੇ ਦੋ ਵੱਜ ਚੁੱਕੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਅੱਜ ਸੰਗਤ ਦੋ ਵਜੇ ਜਾਪ ਕਰ ਰਹੀ ਆ। ਪ੍ਰਧਾਨ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਦੇ ਦੋ ਵੱਜ ਚੁੱਕੇ ਨੇ। ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚੁਰੰਜਵੇਂ ਦਿਨ ਦਿਨ ਵਿੱਚ ਦਾਖਲ ਹੋ ਚੁੱਕਿਆ। ਸੋ ਤੁਸੀਂ ਸਾਰੇ ਜਾਣਦੇ ਹੋ, ਆਪਣੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ। ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ, ਉਹ ਚੰਗੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ। ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ ਦਸ ਕੁ ਦਿਨ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ ਢਾਈ ਲੀਟਰ ਤੱਕ ਪਾਣੀ ਪੀ ਰਹੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ ਚੌਵੀ ਘੰਟਿਆਂ ਦੇ ਵਿੱਚ। ਸੋ ਉਹ ਵੀ ਪਚ ਨਹੀਂ ਰਿਹਾ। ਜਦੋਂ ਪਾਣੀ ਪੀਂਦੇ ਨੇ, ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਗੱਲ ਡਾਕਟਰਾਂ ਦੇ ਧਿਆਨ 'ਚ, ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਤਾਂ ਸੁਧਾਰ ਹੋ ਗਿਆ। ਸੋ ਸ਼ੰਕੇ ਖੜ੍ਹੇ ਕੀਤੇ ਜਾ ਰਹੇ ਸੀ, ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਵਾਲ ਸਾਹਿਬ ਕੁਝ ਖਾ ਰਹੇ ਨੇ, ਪਰ ਅਸੀਂ ਛੱਬੀ ਤਰੀਕ ਤੋਂ ਲੈ ਕੇ ਛੱਬੀ ਨਵੰਬਰ ਤੋਂ ਹੈ ਨਾ ਪ੍ਰਧਾਨ ਜੀ ਦੇ ਨਾਲ ਆ, ਦਿਨ ਰਾਤ ਨਾਲ ਆ। ਸੋ ਪ੍ਰਧਾਨ ਜੀ ਦੀ ਸਿਹਤ 'ਚ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ, ਉਸ ਕੋ ਕੋਰੀਆਂ ਅਫਵਾਹਾਂ ਫੈਲਾ ਫੈਲਾਈਆਂ ਜਾ ਰਹੀਆਂ, ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ ਤਰਵੰਜਾ ਚੁਰੰਜਾ ਦਿਨ ਬੰਦਾ ਕਿਸੇ ਹੈ ਨਾ ਕੋਈ ਖਾਧੇ ਪੀਤੇ ਬਿਨਾਂ ਕਿਵੇਂ ਜਿੰਦਾ ਰਹਿ ਗਿਆ। ਪਰ ਸੰਗਤ ਜੀ ਬੇਨਤੀ ਆ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਉਲਟੀਆਂ ਕਰ ਰਹੇ ਨੇ, ਪਿਛਲੇ ਦੋ ਤਿੰਨ ਦਿਨਾਂ ਤੋਂ ਉਲਟੀਆਂ ਕਰ ਰਹੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ। ਸੋ ਰਾਤ ਉਲਟੀਆਂ ਕੀਤੀਆਂ, ਕੱਲ੍ਹ ਕੀਤੀਆਂ, ਹੁਣ ਇਸ ਸਮੇਂ ਵੀ ਕਰ ਰਹੇ ਹਨ। ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ। ਸੋ ਵੱਧ ਤੋਂ ਵੱਧ ਗਿਣਤੀ 'ਚ ਕਿਸਾਨ ਵੀਰ ਇੱਥੇ ਪਹੁੰਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਤ ਦਾ ਸਮਾਂ ਅਠਾਰਾਂ ਜਨਵਰੀ, ਸੁਬਾਹ ਦੇ ਰਾਤ ਦੇ ਦੋ ਵੱਜ ਚੁੱਕੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਅੱਜ ਸੰਗਤ ਦੋ ਵਜੇ ਜਾਪ ਕਰ ਰਹੀ ਆ। ਪ੍ਰਧਾਨ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਤ ਦੇ ਦੋ ਵੱਜ ਚੁੱਕੇ ਨੇ। ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚੁਰੰਜਵੇਂ ਦਿਨ ਦਿਨ ਵਿੱਚ ਦਾਖਲ ਹੋ ਚੁੱਕਿਆ। ਸੋ ਤੁਸੀਂ ਸਾਰੇ ਜਾਣਦੇ ਹੋ, ਆਪਣੀਆਂ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ 'ਤੇ ਬੈਠੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ। ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ, ਉਹ ਚੰਗੀ ਤਰ੍ਹਾਂ ਜਾਣੂ ਆ ਪ੍ਰਧਾਨ ਜੀ ਦੀ ਸਿਹਤ ਤੋਂ। ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ ਦਸ ਕੁ ਦਿਨ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ ਢਾਈ ਲੀਟਰ ਤੱਕ ਪਾਣੀ ਪੀ ਰਹੇ ਸੀ। ਸੋ ਪਿਛਲੇ ਚਾਰ ਪੰਜ ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ ਚੌਵੀ ਘੰਟਿਆਂ ਦੇ ਵਿੱਚ। ਸੋ ਉਹ ਵੀ ਪਚ ਨਹੀਂ ਰਿਹਾ। ਜਦੋਂ ਪਾਣੀ ਪੀਂਦੇ ਨੇ, ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ। ਇਹ ਗੱਲ ਡਾਕਟਰਾਂ ਦੇ ਧਿਆਨ 'ਚ, ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਵਿੱਚ ਤਾਂ ਸੁਧਾਰ ਹੋ ਗਿਆ। ਸੋ ਸ਼ੰਕੇ ਖੜ੍ਹੇ ਕੀਤੇ ਜਾ ਰਹੇ ਸੀ, ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਡੱਲੇਵਾਲ ਸਾਹਿਬ ਕੁਝ ਖਾ ਰਹੇ ਨੇ, ਪਰ ਅਸੀਂ ਪਿਛ ਛੱਬੀ ਤਰੀਕ ਤੋਂ ਲੈ ਕੇ ਛੱਬੀ ਨਵੰਬਰ ਤੋਂ ਹੈ ਨਾ ਪ੍ਰਧਾਨ ਜੀ ਦੇ ਨਾਲ ਆ, ਦਿਨ ਰਾਤ ਨਾਲ ਆ। ਸੋ ਪ੍ਰਧਾਨ ਜੀ ਦੀ ਸਿਹਤ 'ਚ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ, ਉਸ ਕੋ ਕੋਰੀਆਂ ਅਫਵਾਹਾਂ ਫੈਲਾ ਫੈਲਾਈਆਂ ਜਾ ਰਹੀਆਂ, ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ ਤਰਵੰਜਾ ਚੁਰੰਜਾ ਦਿਨ ਬੰਦਾ ਕਿਸੇ ਹੈ ਨਾ ਕੋਈ ਖਾਧੇ ਪੀਤੇ ਬਿਨਾਂ ਕਿਵੇਂ ਜਿੰਦਾ ਰਹਿ ਗਿਆ।
ਪਰ ਸੰਗਤ ਜੀ, ਬੇਨਤੀ ਆ, ਡੱਲੇਵਾਲ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਉਲਟੀਆਂ ਕਰ ਰਹੇ ਨੇ, ਪਿਛਲੇ ਦੋ ਤਿੰਨ ਦਿਨਾਂ ਤੋਂ ਉਲਟੀਆਂ ਕਰ ਰਹੇ ਨੇ, ਪਿਛਲੇ ਚਾਰ ਪੰਜ ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ। ਸੋ ਰਾਤ ਉਲਟੀਆਂ ਕੀਤੀਆਂ, ਕੱਲ੍ਹ ਕੀਤੀਆਂ, ਹੁਣ ਇਸ ਸਮੇਂ ਵੀ ਕਰ ਰਹੇ ਹਨ। ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ। ਸੋ ਵੱਧ ਤੋਂ ਵੱਧ ਗਿਣਤੀ 'ਚ ਕਿਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ, ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ। ਸੋ ਰਾਤ ਦੇ ਦੋ ਵਜੇ ਤੋਂ ਉੱਪਰ ਦਾ ਸਮਾਂ ਜੀ, ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ, ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ।
ਤਸਵੀਰਾਂ ਦੇ ਵਿੱਚ ਕਿੰਨੀ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਸੀ, ਕਿਸੇ ਵੇਲੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਵੀ ਹੋ ਸਕਦਾ। ਡਾਕਟਰ ਸਬੇਮਾਨ ਦੇ ਵੱਲੋਂ ਵੀ ਲਗਾਤਾਰ ਪਲ-ਪਲ ਅਪਡੇਟ ਲਈ ਜਾ ਰਹੀ ਆ, ਪਲ-ਪਲ ਟਰੀਟਮੈਂਟ ਦੇਣ ਦੀ ਗੱਲ ਕਹੀ ਜਾ ਰਹੀ ਆ। ਜੋ ਉੱਥੇ ਬੈਠੇ ਡਾਕਟਰ ਨੇ, ਜੋ ਡਾਕਟਰ ਸਬੇਮਾਨ ਦੀ ਟੀਮ ਦੇ ਨੇ, ਫਾਈਵ ਰਿਵਰ ਜਿਹੜੀ ਆ ਟੀਮ ਦੇ ਮੈਂਬਰ ਨੇ, ਡਾਕਟਰ ਨੇ ਜੋ ਅਵਤਾਰ ਸਿੰਘ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ। ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਕਿਸੇ ਵੇਲੇ ਵੀ ਸਾਇਲੈਂਟ ਅਟੈਕ ਹੋ ਸਕਦਾ ਜਗਜੀਤ ਸਿੰਘ ਡੱਲੇਵਾਲ ਨੂੰ। ਜੋ ਕੰਡੀਸ਼ਨ ਆ, ਜੋ ਇੱਕ ਪੇਸ਼ੈਂਟ ਕੈਂਸਰ ਦਾ ਪੇਸ਼ੈਂਟ ਆ, ਤਾਂ ਅਜਿਹੀ ਸਥਿਤੀ ਦੇ ਵਿੱਚ ਤਕਰੀਬਨ ਸੱਤ ਦਿਨ ਤੱਕ ਜਿਉਂਦਾ ਰਹਿੰਦਾ, ਪਰ ਜਗਜੀਤ ਸਿੰਘ ਡੱਲੇਵਾਲ ਪੰਜਾਹ ਦਿਨ ਤੋਂ ਉੱਪਰ ਹੋ ਚੁੱਕੇ ਨੇ, ਦੋ ਮਹੀਨੇ ਪੂਰੇ ਹੋਣ ਵਾਲੇ ਨੇ, ਮਰਨ ਵਰਤ ਤੇ ਬੈਠੇ ਨੇ। ਇਹ ਤਾਂ ਇੱਕ ਕੁਦਰਤ ਦੀ ਹੀ ਕੋਈ ਕਾਇਆ, ਕੁਦਰਤ ਦਾ ਹੀ ਕੋਈ ਕਰਿਸ਼ਮਾ ਜਿਹੜਾ ਇੰਨੀ ਦੇਰ ਤੱਕ ਇੱਕ ਇਨਸਾਨ ਬਿਨਾਂ ਕੁਛ ਖਾਧੇ ਇੰਨਾ ਚਿਰ ਤੱਕ ਜਿਉਂਦਾ ਬੈਠਾ ਹੈ। ਤਾਂ ਇਹ ਲੜਾਈ ਕਿਸਾਨਾਂ ਦੇ ਲਈ ਲੜ ਰਹੇ ਨੇ, ਤਾਂ ਕਿਸਾਨਾਂ ਨੂੰ ਵੀ ਲੋੜ ਆ ਕਿ ਸਭ ਏਕਤਾ ਦਿਖਾ।